ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਸੰਸਦੀ ਬਜਟ ਅਧਿਕਾਰਾਂ ਨੇ ਇੱਕ ਵਿਸ਼ਲੇਸ਼ਣ ਦੇ ਵਿੱਚ ਕਿਹਾ ਹੈ ਕਿ ਲਿਬਰਲ ਸਰਕਾਰ ਦੀ ਯੋਜਨਾਬੱਧ ਆਮਦਨ ਟੈਕਸ ਕਟੌਤੀ ਤੋਂ ਅਗਲੇ ਸਾਲ ਔਸਤ ਕੈਨੇਡੀਅਨ ਪਰਿਵਾਰ ਆਪਣੇ ਟੈਕਸਾਂ ਦੇ ਵਿੱਚ $280 ਦੀ ਬਚਤ ਕਰੇਗਾ, ਪਰ ਕੁਝ ਬਜ਼ੁਰਗਾਂ ਅਤੇ ਸਿੰਗਲ ਕੈਨੇਡੀਅਨਸ ਤੋਂ ਘੱਟ ਬਚਤ ਕਰਨ ਦੀ ਉਮੀਦ ਕੀਤੀ ਜਾ ਰਹੀ ਹੈ, ਜਿਸ ਕਾਰਨ ਕੰਜ਼ਰਵੇਟਿਵਸ ਦੇ ਵੱਲੋਂ ਆਲੋਚਨਾ ਵੀ ਕੀਤੀ ਜਾ ਰਹੀ ਹੈ, ਜੋ ਦਲੀਲ ਦਿੰਦੇ ਨੇ ਕਿ ਟੈਕਸ ਕਟੌਤੀ ਕਾਫੀ ਨਹੀਂ ਹੈ। ਲਿਬਰਲ ਪ੍ਰਸਤਾਵ ਵਜੋਂ ਇਸ ਸਾਲ ਕੈਨੇਡੀਅਨਸ ਦੀ ਟੈਕਸਯੋਗ ਆਮਦਨ ਦੇ ਪਹਿਲੇ $57,375 ਉੱਤੇ ਟੈਕਸ ਦਰ ਨੂੰ 15% ਤੋਂ ਘਟਾ ਕੇ 14.5% ਕਰ ਦੇਵੇਗਾ ਅਤੇ ਅਗਲੇ ਸਾਲ 14% ਹੋ ਜਾਵੇਗੀ।
ਟੈਕਸ ਕਟੌਤੀ ਮਗਰੋਂ ਇੱਕ ਕੈਨੇਡੀਅਨ ਪਰਿਵਾਰ ਨੂੰ $280 ਸਾਲਾਨਾ ਦੀ ਬਚਤ ਹੋਵੇਗੀ, ਜਦਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਯੋਜਨਾ ਵਿੱਚ $825 ਸਾਲਾਨਾ ਬਚਤ ਦਾ ਦਾਅਵਾ ਕੀਤਾ ਗਿਆ ਹੈ। ਪਾਰਲੀਮਾਨੀ ਬਜਟ ਅਫਸਰ ਵੱਲੋਂ ਪੇਸ਼ ਗਿਣਤੀ ਮਿਣਤੀ ਮੁਤਾਬਕ ਬਜ਼ੁਰਗਾਂ ਅਤੇ ਇਕੱਲੇ ਤੌਰ ਤੇ ਰਹਿ ਰਹੇ ਕੈਨੇਡੀਅਨਸ ਦੀ ਬਚਤ ਹੋਰ ਵੀ ਹੇਠਾਂ ਜਾ ਸਕਦੀ ਹੈ, ਜਿਸ ਮਗਰੋਂ ਕੰਜ਼ਰਵੇਟਿਵ ਪਾਰਟੀ ਨੂੰ ਲਿਬਰਲ ਸਰਕਾਰ ਦੀ ਟੈਕਸ ਕਟੌਤੀ ਯੋਜਨਾ ਭੰਡਣ ਦਾ ਮੌਕਾ ਮਿਲ ਗਿਆ ਹੈ। ਲਿਬਰਲ ਸਰਕਾਰ ਦੇ ਚੋਣ ਵਾਅਦੇ ਮੁਤਾਬਕ ਮੌਜੂਦਾ ਵਰ੍ਹੇ ਦੌਰਾਨ ਡਾਲਰ ਦੀ ਪਹਿਲੀ ਟੈਕਸ ਯੋਗ ਆਮਦਨ ਉੱਤੇ ਟੈਕਸ ਦਰ 15% ਤੋਂ ਘਟਾ ਕੇ 14.5% ਕੀਤੀ ਜਾਣੀ ਹੈ, ਜਦਕਿ ਅਗਲੇ ਵਰ੍ਹੇ ਤੋਂ ਟੈਕਸ ਦਰ ਘਟਾ ਕੇ 14% ਕਰ ਦਿੱਤੀ ਜਾਵੇਗੀ। ਪਰ ਕੰਜ਼ਰਵੇਟਿਵ ਪਾਰਟੀ ਨੇ ਦੋਸ਼ ਲਾਇਆ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਟੈਕਸ ਕਟੌਤੀ ਯੋਜਨਾ ਨਾਲ ਮੁਲਕ ਦੇ ਪਰਿਵਾਰਾਂ ਨੂੰ ਸਿਰਫ ਕੁਝ ਸੈਂਟ ਦਾ ਫਾਇਦਾ ਹੋਵੇਗਾ। ਪਾਰਲੀਮਾਨੀ ਬਜਟ ਅਫਸਰ ਈਵ ਗੀਰੋ ਨੇ ਕਿਹਾ ਕਿ ਇੱਕ ਕੈਨੇਡੀਅਨ ਪਰਿਵਾਰ ਨੂੰ ਔਸਤ ਆਧਾਰ ਤੇ ਜ਼ਿਆਦਾ ਰਿਆਇਤ ਮਿਲਦੀ ਨਜ਼ਰ ਨਹੀਂ ਆਉਂਦੀ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੇ ਮਹੀਨੇ ਟੈਕਸ ਕਟੌਤੀ ਬਿੱਲ ਪੇਸ਼ ਕੀਤੇ ਜਾਣ ਮੌਕੇ ਫਾਈਨੈਂਸ Canada ਵੱਲੋਂ ਹਰ ਜੋੜੇ ਨੂੰ $840 ਸਾਲਾਨਾ ਦਾ ਫਾਇਦਾ ਹੋਣ ਬਾਰੇ ਦਾਅਵਾ ਕੀਤਾ ਗਿਆ ਹੈ। ਇੱਕ ਕੈਨੇਡੀਅਨ ਟੈਕਸ ਦਾਤੇ ਨੂੰ ਮੌਜੂਦਾ ਵਰ੍ਹੇ ਦੌਰਾਨ ਸਿਰਫ $900 ਦਾ ਫਾਇਦਾ ਹੋਣ ਦੇ ਆਸਾਰ ਹਨ, ਕਿਉਂਕਿ ਟੈਕਸ ਕਟੌਤੀ 1 ਜੁਲਾਈ ਤੋਂ ਲਾਗੂ ਹੋਣੀ ਹੈ। ਪਾਰਲੀਮਾਨੀ ਬਜਟ ਅਫਸਰ ਦਾ ਮੰਨਣਾ ਹੈ ਕਿ ਅਗਲੇ ਸਾਲ ਔਸਤ ਸਾਲਾਨਾ ਬਚਤ $190 ਤੱਕ ਜਾ ਸਕਦੀ ਹੈ। ਦੂਜੇ ਪਾਸੇ ਪਤੀ ਪਤਨੀ ਦੋਹਾਂ ਦੀ ਕਮਾਈ ਨੂੰ ਜੋੜ ਕੇ ਦੇਖਿਆ ਜਾਵੇ ਤਾਂ ਦੂਜੀ ਇਨਕਮ ਬ੍ਰੈਕਟ ਵਿੱਚ ਆਉਂਦੇ ਇੱਕ ਬੱਚੇ ਨਾਲ ਜੋੜਿਆਂ ਨੂੰ ਅਗਲੇ ਸਾਲ $750 ਦੀ ਔਸਤ ਬਚਤ ਹੋ ਸਕਦੀ ਹੈ। ਇਸੇ ਤਰ੍ਹਾਂ ਬਗੈਰ ਬੱਚਿਆਂ ਵਾਲੇ ਇੱਕ ਹਿਰੇ ਕੈਨੇਡੀਅਨ ਜੋ ਟੌਪ ਇਨਕਮ ਬ੍ਰੈਕਟ ਵਿੱਚ ਆਉਂਦਾ ਹੈ ਨੂੰ ਸਾਲਾਨਾ ਆਧਾਰ ਤੇ $350 ਦੀ ਔਸਤ ਬਚਤ ਹੋ ਸਕਦੀ ਹੈ। ਪਹਿਲੀ ਇਨਕਮ ਬ੍ਰੈਕਟ ਵਿੱਚ ਆਉਂਦੇ ਇੱਕ ਬਜ਼ੁਰਗ ਨੂੰ ਸਿਰਫ $50 ਦਾ ਫਾਇਦਾ ਹੋਣ ਦੇ ਆਸਾਰ ਨਜ਼ਰ ਆਉਂਦੇ ਹਨ, ਜਦਕਿ ਇਸੇ ਟੈਕਸ ਬ੍ਰੈਕਟ ਵਿੱਚ ਆਉਂਦੇ ਸਿੰਗਲ ਪੇਰੈਂਟ ਨੂੰ ਔਸਤਨ $140 ਦਾ ਫਾਇਦਾ ਹੋ ਸਕਦਾ ਹੈ।
ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਚੋਣ ਪ੍ਰਚਾਰ ਦੇ ਦੌਰਾਨ 2.25% ਟੈਕਸ ਕਟੌਤੀ ਦਾ ਵਾਅਦਾ ਕੀਤਾ ਗਿਆ ਹੈ, ਪਰ ਇਹ ਪੜਾਅਵਾਰ ਤਰੀਕੇ ਦੇ ਨਾਲ 4 ਸਾਲ ਦੀ ਮਿਆਦ ਦੌਰਾਨ ਲਾਗੂ ਹੁੰਦਾ ਹੈ ਤੇ ਵਿੱਤ ਮੰਤਰੀ ਫਰਾਂਸਵਾ ਫਿਲਿਪ ਸ਼ੈਂਪੇਨ ਦੇ ਵੱਲੋਂ ਫਿਲਹਾਲ ਇਸ ਮੁੱਦੇ ਤੇ ਕੋਈ ਵੀ ਟਿੱਪਣੀ ਨਹੀਂ ਕੀਤੀ ਗਈ। ਪਰ ਪਾਰਲੀਮਾਨੀ ਬਜਟ ਅਫਸਰ ਦਾ ਮੰਨਣਾ ਹੈ ਕਿ ਆਉਂਦੇ 5 ਸਾਲਾਂ ਦੌਰਾਨ ਟੈਕਸ ਕਟੌਤੀ ਦੀ ਇਹ ਯੋਜਨਾ 64 ਅਰਬ ਡਾਲਰ ਦਾ ਬੋਝ ਸਰਕਾਰੀ ਖਜ਼ਾਨੇ ਤੇ ਪਾਵੇਗੀ, ਪਰ ਸੰਬੰਧਿਤ ਕਟੌਤੀਆਂ ਦੇ ਮੱਦੇਨਜ਼ਰ ਅਸਲ ਅੰਕੜਾ 28 ਅਰਬ ਡਾਲਰ ਦੇ ਨੇੜੇ ਰਹਿ ਸਕਦਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।